ਲਓ ਵੀ ਸੱਜਣੋ ਮਿੱਤਰੋ, ਰਾਮ ਰਾਮ ਸਾਰਿਆਂ ਨੂੰ। ਧੁੱਪ ਬੜੀ ਤੇਜ਼ ਪੈਂਦੀ ਪਈ ਹੈ। ਨਵੇਂ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਆ। ਅੱਜ ਹੈਗੇ ਸਾਡੇ ਫਿੰਗਰ, ਮੇਰੇ ਰਹਿੰਦੇ ਸੀ, ਅਮਨ ਦੇ ਰਹਿੰਦੇ ਸੀ, ਦੋ ਮੁੰਡੇ ਹੋਰ ਆ, ਚਾਰਾਂ ਜਣਿਆਂ ਦੇ ਫਿੰਗਰ ਰਹਿੰਦੇ ਸੀਗੇ। ਤਾਂ ਕਰਕੇ ਅਸੀਂ ਉੱਠ ਕੇ ਤਾਂ ਹੁਣ ਸਾਡੇ ਫਿੰਗਰ ਹੋਣੇ ਆ, ਲੈਣ ਜਾਣਾ ਅਸੀਂ ਇੱਥੋਂ, ਹੈਗਾ 2-2.5 ਘੰਟੇ ਦਾ ਰਸਤਾ ਜਾਣ ਦਾ, 2-2.5 ਘੰਟੇ ਦਾ ਆਉਣ ਦਾ। ਇਸ ਕਰਕੇ ਹੁਣ ਅਸੀਂ ਪਹਿਲਾਂ ਬ੍ਰੇਕਫਾਸਟ ਕਰਨ ਆਏ ਸੀਗੇ ਮੈਂ ਤੇ ਅਮਨ, ਸਾਹਮਣੇ ਜਿਹੜਾ ਸਾਡੇ ਕੈਫੇਟੇਰੀਆ ਉੱਥੇ। ਦੇਖਦੇ ਹਾਂ ਕੀ ਖਾਣਾ ਪੀਣਾ, ਫਿਰ ਮੁੜ ਕੇ ਚੱਲੀਏ। ਰੈਡੀ ਰੂਡੀ ਹੋ ਗਏ ਆ ਆਪਾਂ ਪਹਿਲਾਂ ਹੀ। ਚੱਕ ਫੇਰ ਅਮਨ ਖਾਈਏ। ਤੂੰ ਨਹੀਂ ਖਾਣਾ ਹੈ?
ਗਰਮ ਆ ਹਲੇ ਤਾਂ ਗਰਮ ਆ।
ਖਾਣਾ ਪੀਣਾ ਡਨ ਹੋ ਗਿਆ, ਹੁਣ ਦੇਖਦੇ ਹਾਂ ਕਦੋਂ ਸਾਨੂੰ ਲੈ ਕੇ ਜਾਂਦੇ ਆ। ਸ਼ਾਇਦ ਸਾਡੇ ਨਾਲ ਸ਼੍ਰੀਲੰਕਾ ਵਾਲੇ ਬੰਦੇ ਵੀ ਉਸ ਦਿਨ ਤੇ ਰਹਿੰਦੇ ਆ, ਉਹ ਵੀ ਸ਼ਾਇਦ ਆਊਗੇ। ਮਲੇਰਕੋਟਲਾ 4 ਸਾਲ। ਬੜੀਆ ਬੜੀਆ। ਆਇਓ ਆਇਓ, ਆਪਣੇ ਬੰਦੇ ਕਿੱਥੇ ਰਹਿ ਗਏ? ਹੈਰੀ ਭਾਜੀ। Vlog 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 channel को सब्सक्राइब कीजिए, व्लॉग का एंजॉय कीजिए। ਲਓ ਵੀ 1.5 ਘੰਟੇ ਦੇ ਸਫ਼ਰ ਤੋਂ ਬਾਅਦ ਅੱਜ ਪਹੁੰਚ ਗਏ ਆ ਫਿਰ ਉੱਥੇ ਜਿੱਥੇ ਆਂਦੇ ਸਾਰੀ ਸਾਨੂੰ ਇੱਥੇ ਲੈ ਕੇ ਆਏ ਸੀ। ਇੱਥੇ ਮੈਡੀਕਲ ਹੁੰਦਾ ਸੀ ਨਾ ਸਾਡਾ, ਉਹ ਉੱਥੇ ਮੈਡੀਕਲ ਹੋਇਆ ਸੀ ਸਾਡਾ। ਤਾਂ ਅੱਜ ਸਾਡੇ ਫਿੰਗਰ ਰਹਿੰਦੇ ਪਏ ਆ, ਮੇਰੇ, ਅਮਨ ਦੇ, ਹੈਰੀ ਭਾਈ ਦੇ ਤੇ ਲਕਸ਼ ਦੇ, ਤਿੰਨ ਚਾਰ ਜਣਿਆਂ ਦਾ ਮੈਡੀਕਲ ਵੀ ਹੈ ਅੱਜ।
ਇੱਕ ਚੀਜ਼ ਤਾਂ ਹੈ, ਚਲੋ ਜਿਹੜਾ ਆਪਾਂ ਇੰਟਰਵਿਊ ਦੇ ਕੇ ਆਏ ਸੀ ਉਹ ਤਾਂ ਪਾਸ ਹੋ ਗਈ ਆ ਹੁਣ, ਉਹਦਾ ਹੁਣ ਟੈਨਸ਼ਨ ਨਹੀਂ ਹੈਗੀ ਕਿਸੇ ਗੱਲ ਦੀ।
ਹਾਂ, ਇੰਟਰਵਿਊ ਸਾਡੀ ਕਲੀਅਰ ਹੋ ਗਈ ਹੈ। ਨਹੀਂ ਹੈ ਪੇਪਰ ਦੀ ਪਈ ਆ, ਪੇਪਰ ਦਾ ਰਿਜ਼ਲਟ ਆਣਾ ਹਜੇ।
ਪੇਪਰ ਤਾਂ ਪਾਸ ਹੋ ਜਾਵਾਂਗੇ, ਕਿਹੜੀ ਗੱਲ ਆ, ਇੰਟਰਵਿਊ ਦੀ ਮੇਨ ਟੈਨਸ਼ਨ।
ਇੰਟਰਵਿਊ ਤਾਂ ਹੋ ਗਈ। ਇੱਧਰਲਾ ਏਰੀਆ ਬਹੁਤ ਵਧੀਆ ਵਾ, ਐਨ ਸ਼ਾਂਤੀ ਵਾਲਾ। ਉਸ ਦਿਨ ਦੀ ਤਰ੍ਹਾਂ ਅੱਜ ਵੀ ਸਾਨੂੰ ਫੁੱਦੂ ਬਣਾ ਦਿੱਤਾ ਗਿਆ। ਫੁੱਦੂ ਇਨ ਦਾ ਸੈਂਸ ਕੀ, ਦੱਸਦਾ ਇੱਕ ਮਿੰਟ। ਤਰੀਕ 21 ਦੀ ਸੀਗੀ ਸਾਡੀ ਫਿੰਗਰਪ੍ਰਿੰਟ ਦੀ, ਲੈ ਸਾਲਾ ਸਾਨੂੰ ਅੱਜ ਵੀ ਪਹਿਲਾਂ ਆਇਆ ਇਹ। ਉਸ ਦਿਨ ਵੀ ਅੱਧਿਆਂ ਦੇ ਹੋ ਗਏ, ਅੱਧਿਆਂ ਦੇ ਰਹਿ ਗਏ ਸੀਗੇ। ਇਹਨੂੰ ਆਪ ਨੂੰ ਨਹੀਂ ਪਤਾ ਹੁੰਦਾ, ਇਹ ਕਾਲਾ ਜਿਹੜਾ ਨਾ ਸਾਲਾ ਜ਼ਿਆਦਾ ਹੀ ਸਿਸਟਮ ਇਹਦਾ ਢਿੱਲਾ ਆ, ਪਤਾ ਇਹਨੂੰ ਕੁਛ ਲੱਗਦਾ ਨਹੀਂ ਹੈ ਅੰਦਰ। ਸਕੀਮ ਜਿਹੀ ਲਾ ਕੇ ਇਹਨਾਂ ਨੂੰ ਲੈ ਗਿਆ ਦੋ ਜਣਿਆਂ ਨੂੰ, ਫੇਰ ਉਹਨੇ ਬਾਹਰ ਭੇਜਤਾ, ਕਹਿੰਦਾ ਚੱਲ ਬਾਹਰ, ਕਹਿੰਦਾ 21 ਤਰੀਕ ਦੀ ਤੇਰੀ ਤਰੀਕ ਆ, ਤੇ ਤੂੰ ਕਹਿੰਦਾ ਉਹਨਾਂ ਇੰਨੀ ਜਲਦੀ ਲੈ ਆਇਆ। ਹੁਣ ਚੱਲੇ ਆ ਕੁਛ ਖਾਣ ਪੀਣ।
ਅਪਾਇੰਟਮੈਂਟ ਹੈਗੀ ਸਾਡੀ 21 ਤਰੀਕ ਦੀ, ਹੋਰ ਕੀ।
21 ਤਰੀਕ ਦੀ, 21 January ਦੀ। ਇਹ ਸਾਲਾ ਪਹਿਲਾਂ ਹੀ ਲੈ ਆਇਆ। ਅੱਜ 12 ਤਰੀਕ ਆ, 11 ਕੁ 12, 11 12 ਇੰਨੀ ਕੁ ਤਰੀਕ ਆ ਅੱਜ।
ਅੱਜ ਹੈਗੀ ਬਾਤ, ਪਤਾ ਹੀ ਨਹੀਂ ਤਰੀਕਾ ਦਾ ਇੱਥੇ।
ਹਾਂ, ਆਜੋ ਆਜੋ, ਬੰਦੇ ਹਜੇ ਪਿੱਛੇ ਆਂਦੇ ਪਏ ਆ, ਅਸੀਂ ਚਾਰ ਜਣੇ ਆ।
ਦੋ ਬੰਦੇ ਪਿੱਛੇ ਆਉਂਦੇ ਆ,
ਹੁਣ ਕੁਝ ਖਾ ਲਈਏ, ਭੁੱਖ ਲੱਗੀ ਹੋਈ ਸੀਗੀ। ਕਿਉਂ ਅੱਧੇ ਜਣੇ, ਚਾਰ ਪੰਜ ਜਣੇ ਸਾਡੇ ਨਾਲ ਹੋਰ ਆਏ ਹੋਏ ਆ ਨਵੇਂ ਬੰਦੇ, ਉਹਨਾਂ ਦਾ ਮੈਡੀਕਲ ਵੀ ਸੀਗਾ, ਤਾਂ ਉਹਨਾਂ ਦਾ ਮੈਡੀਕਲ ਹੋਣਾ ਤਾਂ ਉਹ ਹਜੇ ਲੱਗਣਾ ਉਹਨਾਂ ਨੂੰ 10-15 ਮਿੰਟ, ਜਦ ਤੱਕ ਅਸੀਂ ਕੁਝ ਖਾ ਲੈਣਾ।
ਲੈ ਕੇ ਇਦਾਂ ਗਿਆ ਸੀ ਜਿੱਦਾਂ ਬਹੁਤ ਘੈਂਟ ਆ ਅੰਦਰ।
ਆ ਜਿੱਡਾ ਸਾਲਾ ਆਪ ਹੀ ਸ਼ੇਖ ਹੁੰਦਾ ਇਹ।
ਚੱਕ ਤੂੰ ਲਿਆ ਬਰਗਰ।
ਹੋਰ ਕੀ।
ਆਹ ਕਾ ਦਿੱਤੇ ਪੂਰੇ ਪੂਰੇ ਰੁਪਈਏ। ਓਕੇ, ਇੱਕ ਲਿਆ ਦੁੱਧ ਤੇ ਬ੍ਰੈਡ, ਰੁਪਈਏ 5 ਲੱਗ ਗਏ। ਉਹਨਾਂ ਦਾ ਮੈਡੀਕਲ ਹੋ ਗਿਆ, ਹੁਣ ਉਹ ਸਾਡੀ ਵੇਟ ਕਰਦੇ ਪਏ ਸੀ। ਅਸੀਂ ਵਾਪਸ ਜਾਂਦੇ ਪਏ ਹੁਣ, ਵਾਪਸ ਫਿਰ ਕੈਂਪ ਜਾਵਾਂਗੇ। ਹੁਣ ਦੇਖਦੇ ਕਿੰਨੀ ਤਰੀਕ ਨੂੰ ਆਉਂਦੇ, 21 ਤਰੀਕ ਨੂੰ ਹੀ ਆਵਾਂਗੇ, ਉਹ 21 ਤਰੀਕ ਨੂੰ ਆ ਹੁਣ ਸਾਡਾ। ਨਵਾਂ ਨਵਾਂ ਚਾਅ ਭਾਈ ਨੂੰ, ਆਂਦੇ ਵੀ ਵੀਡੀਓ ਬਣਾਈ ਗਿਆ, ਹੁਣ ਵੀ ਵੀਡੀਓ ਲੈ ਦਬਦਾ ਕਿਤੇ ਉੱਪਰ। ਫਿਰ ਕਿਆ ਆਇਆ ਜੀ? ਜਿਹੜੇ ਜਿਹੜੇ ਪੈਰਾਂ ਰਾਹੀਂ ਵਾਪਸ ਗਏ ਸੀ ਉਹੀ ਪੈਰਾਂ ਰਾਹੀਂ ਵਾਪਸ ਆ ਗਏ ਆ। ਕੋਈ ਕੰਮ ਨਹੀਂ ਹੋਇਆ ਸਾਡਾ। 21 ਤਰੀਕ ਨੂੰ ਆਉਣਾ ਹੁਣ, ਸ਼ਾਇਦ ਸਾਨੂੰ ਸ਼ਿਫਟ ਕਰਨ ਲੱਗਿਆ, ਉਹ ਦੇਖਦੇ ਹੁਣ ਕਿੱਥੇ ਸੁੱਟਦੇ ਸਾਨੂੰ ਜਾ ਕੇ।
ਸਾਡੀ ਵੇਟ ਕਰਦੇ ਸੀਗੇ ਉਦੋਂ ਦੇ, ਹਿਮਾਚਲ ਵਾਲਾ ਮੂਹਰੇ ਹੀ ਖੜਾ ਆ।
ਹੋ ਗਏ ਆ ਪਾਸ।
ਪਾਸ ਤਾਂ ਹੋ ਗਏ ਬਈ।
ਹੌਲੇ ਹੌਲੇ ਹੌਲੇ, ਜ਼ਿਆਦਾ ਨਾ ਬੋਲੋ, ਵਿਚਾਰੇ ਬੰਦੇ ਡਿਪਰੈਸਡ ਹੈਗੇ ਹੁੰਦੇ।
ਆ ਉਹ ਵੀ ਦੱਸੀ ਅੱਜ ਕੀ ਕੀ ਹੋਇਆ ਭੈਣ ਚੋ।
ਵਾਪਸ ਆ ਕੇ ਹੁਣ ਚੱਲੇ ਆ ਰੋਟੀ ਖਾਣ। ਦੁਖੀ ਅਸੀਂ ਤਾਂ ਆ, ਸੁੱਖ ਸਾਨੂੰ ਇਹ ਆ ਕਿ ਸਾਡਾ ਪੇਪਰ ਕਲੀਅਰ ਹੋ ਗਿਆ, ਅੱਧਿਆਂ ਦਾ ਵਿੱਚੋਂ ਨਹੀਂ ਹੋਇਆ, ਤਾਂ ਫਿਰ ਦੁੱਖ ਤਾਂ ਲੱਗਦਾ ਹੀ ਆ ਜਦੋਂ ਨਾਲ ਦੇ ਇੱਦਾਂ। ਹੁਣ ਨੰਨੇ ਦਾ ਵੀ ਨਹੀਂ ਹੋਇਆ ਵਿਚਾਰੇ ਦਾ ਪੇਪਰ ਕਲੀਅਰ। ਹੁਣ ਭੈਣ ਕੀ ਕਹਿ ਸਕਦੇ ਹਾਂ, ਹੁਣ ਇਕੱਠੇ ਆਏ ਸੀਗੇ, ਹੁਣ ਸਾਨੂੰ ਅਲੱਗ ਅਲੱਗ ਹੋਣਾ ਪੈਣਾ ਆ। ਗੁਰਵਿੰਦਰ ਦਾ ਵੀ ਨਹੀਂ ਪੇਪਰ ਹੋਇਆ, ਜੋਬਨ ਦਾ ਜਿਹੜਾ ਸਾਡੇ ਨਾਲ ਮਿਹਨਤ ਮਾਰਦਾ ਹੁੰਦਾ। ਖਾਣਾ ਖਾ ਲਿਆ? ਆ ਜਾਓ, ਖਾਣਾ ਹੀ ਖਾਇਆ ਤਾਂ। ਤੇ ਹੁਣ ਸਾਨੂੰ ਮਤਲਬ ਕਿ ਦੂਸਰੇ ਪਾਸੇ ਸ਼ਿਫਟ ਕਰਨ ਲੱਗੇ, ਉੱਥੇ ਜਾ ਕੇ ਦੇਖਦੇ ਹੁਣ ਕੀ ਹਿਸਾਬ ਕਿਤਾਬ ਆ। ਬਾਕੀ ਆ ਜਾ।
ਚਲਾ ਸਾਹਮਣੇ ਹੀ ਜਾਣਾ।
ਆਇਆ ਸਾਹਮਣੇ ਜਾਣਾ। ਕਹਿਣ ਦਾ ਮਤਲਬ ਇਹ ਕਿ ਪਾਸ ਸਾਰੇ ਹੀ ਹੋਣੇ ਚਾਹੀਦੇ ਸੀਗੇ, ਕਿਉਂਕਿ ਪਿਆਰ ਜਿੰਨਾ ਹੋਵੇ ਉਹ ਤਾਂ ਚਲੋ ਗੱਲ ਵੱਖਰੀ ਆ, ਪਰ ਆਏ ਤਾਂ ਸਾਰੇ ਘਰੋਂ ਕੰਮ ਕਰਨਾ ਹੀ ਆ। ਹੁਣ ਇਹ ਆ ਕਿ ਦੂਜੀ ਵਾਰੀ ਪੈਸੇ ਵੀ ਲੱਗਣੇ ਆ, ਫੇਰ ਪੇਪਰ ਦੇਣਾ ਆ, ਚੱਕਰ ਇਹ ਫਸਦਾ। ਪੇਪਰ ਤਾਂ ਚਲੋ ਦੂਸਰੀ ਵਾਰੀ ਹੋ ਜਾਊਗਾ ਕਲੀਅਰ, ਚੱਕਰ ਇਹ ਪੈਸੇ ਤੇ ਬਹੁਤ ਲੱਗਦੇ ਆ ਦੂਸਰੀ ਵਾਰੀ ਪੇਪਰ ਦੇਣ ਤੇ। ਚੱਕੋ ਬੇ ਮੁੰਡਿਓ, ਲਓ ਵੀ ਨਵੇਂ ਪਾਸੇ ਆ ਗਏ ਆ। ਬਾਕੀ ਬੰਦੇ ਜਿਹੜੇ ਆਪਣੇ ਰਹਿ ਗਏ ਆਊਗੇ, ਉਹ ਆਪਣੇ ਨਾਲ ਹੀ ਜਲਦ ਪਹੁੰਚੂਗੇ।
ਜਲਦੀ ਆਉਣਗੇ, ਜਲਦੀ ਆਉਣਗੇ। ਦੋ ਚਾਰ ਮੁੰਡੇ ਸਾਡੇ ਰਹਿ ਗਏ, ਜਲਦੀ ਆਉਣਗੇ, ਕੋਈ ਗੱਲ ਨਹੀਂ।
ਦੇਖਦੇ ਆ ਹੁਣ ਆਪਾਂ ਨੂੰ ਕਿੱਦਾਂ ਰੂਮ ਮਿਲਦੇ ਆ ਅੰਦਰ ਜਾ ਕੇ।
ਰੂਮ ਤਾਂ ਦੇਖੋ ਵਧੀਆ ਹੀ ਹੋਣਗੇ ਸ਼ਾਇਦ।
ਅੰਦਰ ਜਾ ਕੇ ਪਤਾ ਲੱਗੂਗਾ ਹੁਣ। ਵਧੀਆ ਲੱਗਦੇ ਪਿੱਛੇ ਸਿਕਿਉਰਿਟੀ, ਇਹ ਵਧੀਆ ਕੰਪਨੀ ਆ। ਬਾਕੀ ਹੁਣ ਅੰਦਰ ਜਾ ਕੇ ਪਤਾ ਲੱਗੂਗਾ ਕੀ ਸਿਸਟਮ ਆ। ਆ ਗਏ ਆ, ਇੱਥੇ ਹੀ ਰਵਾਂਗੇ ਹੁਣ।
ਉਹ ਟੋਕਰੀ ਫੜਾਇਓ।
ਲਓ ਵੀ ਤੁਹਾਨੂੰ ਰੂਮ ਚੈੱਕ ਕਰਾ ਦਈਏ ਮਾੜਾ ਜਿਹਾ ਆਪਣਾ। ਆਹ ਰੂਮ ਮਿਲਿਆ ਆਪਾਂ ਨੂੰ ਇੱਥੇ। ਹੁਣ ਇੱਥੇ ਬਹੁਤ ਸਹੀ ਆ ਸਿਸਟਮ, ਬਾਥਰੂਮ ਵੀ ਦੂਸਰਾ ਆ ਉੱਥੇ ਤਾਂ। ਹੁਣ ਤੁਹਾਨੂੰ ਦੱਸਦੇ ਆ ਸੱਚਾਈ, ਤੰਗ ਆਏ ਪਏ ਸੀਗੇ ਅਸੀਂ ਉੱਥੇ ਰਹਿ ਰਹਿ ਕੇ। ਉੱਥੇ ਦੂਸਰਾ ਵਾਸ਼ਰੂਮ ਸੀ, ਸੀਟਾਂ ਦੂਸਰੀਆਂ ਸੀ, ਇੱਥੇ ਬਾਥਰੂਮ ਐਨ ਸਾਫ਼ ਆ, ਜਿੱਦਾਂ ਆਪਣੇ ਫਲੈਟ ਹੁੰਦੇ ਉਹੀ ਸਿਸਟਮ ਆ ਸਾਰਾ, ਤੁਸੀਂ ਦੇਖ ਸਕਦੇ ਆ। ਇੱਧਰ ਇੱਕ ਮੁੰਡਾ ਸਾਨੂੰ ਹੁਣੀ ਹੁਣੀ ਪੰਜਾਬੀ ਟੱਕਰਿਆ, ਇੱਧਰ ਰਹਿੰਦਾ ਵੈਸੇ ਭਾਈ। ਆਹ ਸਿਸਟਮ ਵਧੀਆ। ਬਾਹਰ ਸ਼ੂ ਰੈਕ ਹੈ, ਮੈਂ ਲਟਕਾ ਵੀ ਦਿੱਤੇ ਆਪਣੇ ਇੱਕ ਸ਼ੂ ਜਿਹੜੇ ਰੈਗੂਲਰ ਪਾਉਂਦਾ, ਚੱਪਲਾਂ ਕੱਢ ਕੇ ਪਾ ਲਈਆਂ, ਇੱਕ ਮੈਂ ਬੈਗ 'ਚ ਹੀ ਰੱਖੇ ਹੋਏ ਆ, ਦੋ ਆਪਣੇ ਜਿਹੜੇ ਲੈ ਕੇ ਆਏ। ਆਹ ਸਿਸਟਮ ਠੀਕ ਆ ਪੂਰਾ, ਚੈੱਕ ਕਰੋ ਹੁਣ ਤੁਸੀਂ। ਜੀ ਆਏ ਸੀਗੇ ਹੁਣ ਬਾਹਰ ਢਾਬਾ ਲੱਭਦੇ ਪਏ, ਸਾਹਮਣੇ ਸਾਡੇ ਮੁੰਡੇ ਸਾਨੂੰ ਪੰਜਾਬੀ ਟੱਕਰ ਗਏ, ਉਹ ਵੀ ਆਪਣੇ ਆਉਂਦੇ ਹੀ ਆ Punjab ਦੇ, ਤੇ ਉਹ ਕਹਿੰਦੇ ਕਿ ਪੰਜਾਬੀ ਢਾਬਾ ਹੈਗਾ। ਪਤਾ ਨਹੀਂ ਕਿੱਡੀ ਦੂਰੋਂ ਇੱਥੇ ਤੱਕ ਆ ਗਏ, ਢਾਬਾ ਸਾਲਿਆਂ ਨੂੰ ਹਜੇ ਤੱਕ ਵੀ ਨਹੀਂ ਲੱਭਾ, ਫੋਨਾਂ ਤੇ ਲੱਗੇ ਹੋਏ ਆ। ਲੱਭ ਲਓ ਇੱਥੇ ਪੰਜਾਬੀ ਕੋਈ ਮੁੰਡਾ, ਉਹਨੇ ਦੱਸ ਦੇਣਾ ਕਿਸੇ ਨਾ ਕਿਸੇ ਨੂੰ।
ਹੈਗਾ ਉਹ ਮੁੰਡਾ ਆਉਂਦਾ ਟੋਪੀ ਵਾਲਾ ਆਪਣੇ, ਉਹ ਮੁੰਡਾ ਆਪ ਚੱਲਾ ਹਰ ਕਿਤੇ।
ਆ ਪਤਾ ਨਹੀਂ ਉਹਦਾ ਵਿਚਾਰਾ ਆਪ ਚੱਲਾ ਲੱਗਦਾ ਕਿਤੇ। ਨਹੀਂ ਆਏ ਆ ਹੁਣ ਪੰਜਾਬੀ ਢਾਬਾ ਇੱਥੇ ਮਿਲਿਆ ਸਾਨੂੰ, ਸ਼ੁਕਰ ਆ। ਹੁਣ ਖਾਣਾ ਇੱਕ ਰਾਜਮਾ ਕੀਤੇ ਆ ਤੇ ਇੱਕ ਬੈਂਗਣ ਦਾ ਭੜਥਾ ਕਿਹਾ, ਗੋਭੀ ਬੈਂਗਣ ਦਾ ਭੜਥਾ ਕਿਹਾ ਵਾ।
ਬੈਂਗਣ ਦਾ ਭੜਥਾ।
ਹੁਣ ਖਾ ਕੇ ਤੇ ਪਤਾ ਲੱਗੂਗਾ ਕੀ ਹਿਸਾਬ ਕਿਤਾਬ ਆ। ਇੱਥੇ ਟਿਫਨ ਸਰਵਿਸ ਵੀ ਹੈਗੀ ਆ, ਉਹ ਭਾਈ ਹੁਣੀ ਪੈਕ ਕਰੀ ਜਾਂਦੇ, ਨਾਲ ਦੀ ਨਾਲ ਖਿੱਚਿਆ ਕੰਮ ਇਹਨਾਂ ਨੇ ਵੀ। ਪੰਜਾਬੀ ਆਏ ਬੰਦੇ ਆਪਣੇ, ਮਤਲਬ ਕਿ ਪੰਜਾਬੀ ਇਨ ਦਾ ਸੈਂਸ ਕਿ ਇੱਧਰ ਦੇ ਨਹੀਂ ਆ, ਇਹ ਹੈਗੇ ਪਾਕਿਸਤਾਨ ਦੇ ਪੰਜਾਬੀ। ਬਾਕੀ ਖਾ ਕੇ ਪਤਾ ਲੱਗੂਗਾ ਕੀ ਹਿਸਾਬ ਕਿਤਾਬ।
ਪਰ ਇੱਕ ਗੱਲ ਦੱਸਾਂ, ਜਦੋਂ ਆਪਾਂ ਇੱਥੇ ਆਏ ਨਾ, ਪਤਾ ਲੱਗਾ ਦੁਬਈ ਚ ਆਏ।
ਹਾਂ,
ਉੱਥੇ ਭੈਣ
ਦਿਲ ਹੁਣ ਥੋੜਾ ਬਾਗੋ ਬਾਗ ਜਿਹਾ ਹੋਇਆ ਪੰਜਾਬੀ ਬੰਦੇ ਦੇਖ ਕੇ।
ਆਈਡੀ ਸੋਕੜ ਆ ਗਈ ਹੈ, ਇੱਕ ਤਰ੍ਹਾਂ ਦੀ ਕੋਈ ਐ ਸ਼ੈ ਨਹੀਂ ਭਾਈ ਜਿਹਦੇ ਤੁਹਾਡੇ ਚੱਕ ਤੇ
ਹਾਂ, ਭਾਊ ਨੂੰ ਰਾਇਤਾ ਮਿਲ ਗਿਆ ਇੱਥੇ ਆਂਦੇ ਹੀ ਖੁਸ਼ ਹੋ ਗਿਆ, ਖੁਸ਼ ਐਨ ਪੂਰਾ।
ਆਂਦੇ ਖੁਸ਼ੀ ਪੈ ਗਈ ਹੈ ਕਿ ਰਾਇਤਾ ਮਿਲ ਗਿਆ ਵਾ।
ਰਾਇਤੇ ਦਾ ਇਹ ਵੀ ਪੁੱਛਿਆ ਕਿ ਅਨਲਿਮਟਿਡ ਲੈ ਸਕਦੇ ਹੋ? ਕਹਿੰਦਾ ਜਿੰਨਾ ਮਰਜ਼ੀ ਲਓ।
ਕਹਿੰਦਾ ਜਿੰਨਾ ਮਰਜ਼ੀ ਲਓ ਭਾਊ ਨਹੀਂ ਖਾਓ ਜਿੰਨਾ ਮਰਜ਼ੀ। ਆਹ ਵੇਖੋ ਸਲਾਦ ਵੀ ਵੇਖੋ ਕਿੰਨਾ ਘੈਂਟ ਆ ਇੱਥੇ ਭੈਣ ਚ, ਨਾਲ ਚਟਨੀ ਮਿਲੀ ਆ।
ਚਟਨੀ ਨਾਲ ਸਲਾਦ ਦਿੱਤਾ, ਚਟਨੀ ਨਾਲ।
ਉਹ ਉਧਰ ਦਾ ਬੇੜਾ ਹੀ ਬੈਠਾ ਪਿਆ ਸੀ, ਹੁਣ ਸੱਚਾਈ ਦੱਸਣ ਤੇ ਆਏ ਆ ਇਹ।
ਸਹੀ ਹੈ।
ਇੱਥੇ ਵਧੀਆ ਵਲੋਗ ਨੂੰ ਐ ਖਿੱਚ ਕੇ ਰੱਖੋ ਕੰਮ। ਹੁਣ ਵੇਖੋ ਲਾਲਾ ਯਾਲਾ ਯੱਲਾ ਯੱਲਾ ਵੀ ਹੋਈ ਇੱਥੇ ਖਾਣਾ।
ਆ ਭੜਥਾ ਤੇ ਇੱਧਰ ਰਾਜਮਾ, ਸ਼ੁਕਰ ਕਰੋ ਸਾਨੂੰ ਇੱਥੇ ਆ ਕੇ ਰਾਜਮਾ ਵੀ ਦੇਖਣ ਨੂੰ ਮਿਲੇ, ਉੱਥੇ ਤਾਂ ਤਰਸੇ ਹੀ ਪਏ ਸੀ।
ਇੱਥੋਂ ਭਾਈ ਰੋਟੀਆਂ ਆਪ ਲੈ ਕੇ ਜਾਇਆ ਕਰਨੀਆਂ ਪਾਰਸਲ।
ਆਪ ਲੈ ਜਾਂਗੇ, ਰੋਟੀ ਵੀ ਦੂਜੀ ਆ ਆਪਣੇ।
ਉਹ ਬੱਲੇ ਰੋਟੀਆਂ ਵੀ ਦੂਜੀਆਂ ਵਾ, ਬੱਲੇ ਉਸਤਾਦ ਦਿਲ ਖੁਸ਼ ਕਰਤਾ ਹੀ। ਇਹ ਕਿੰਨੀਆਂ ਵਾ?
ਖਾਣਾ ਪੀਣਾ ਬਹੁਤ ਵਧੀਆ ਸੀਗਾ, ਬਿਲਕੁਲ ਪੰਜਾਬੀਆਂ ਵਰਗਾ, ਘਰ ਦਾ ਖਾਣਾ ਵਰਗਾ ਸੀਗਾ।
ਰੋਟੀਆਂ ਵੀ ਘਰ ਵਾਲੀਆਂ ਸੀਗੀਆਂ, ਪਰ ਇਹ ਹੈ ਥੋੜਾ ਜਿਹਾ ਮਹਿੰਗਾ ਸੀਗਾ ਬਟ
ਰੋਟੀਆਂ ਵੀ ਘਰ ਵਰਗੀਆਂ ਸੀਗੀਆਂ। ਮਹਿੰਗਾ ਇੰਦਾ ਸਰ, ਜੇ ਉੱਥੇ ਅਸੀਂ 20 ਰੁਪਏ 'ਚ ਚਾਰ ਖਾਂਦੇ ਸੀਗੇ ਤਾਂ ਇੱਥੇ ਸਾਡੇ 19 ਰੁਪਏ 'ਚ ਲੱਗਿਆ ਸੀ, ਤਿੰਨ ਜਣੇ ਖਾਦੇ, ਪਰ 19 ਰੁਪਏ ਵਰਥ it ਆ।
ਹਾਂ ਬਚ ਵੀ ਗਈ ਰੋਟੀ ਆਪਣੀ, ਸਬਜ਼ੀ ਬਚ ਗਈ, ਭੜਥਾ ਖਾਧਾ ਵਾ, ਬਚ ਗਿਆ ਸੀ।
ਸਬਜ਼ੀ ਥੋੜੀ ਬਚ ਵੀ ਗਈ, ਕੁਆਂਟੀਟੀ ਵੀ ਜ਼ਿਆਦਾ, ਐਦਾਂ ਦੀ ਗੱਲ ਨਹੀਂ, ਕੁਆਂਟੀਟੀ ਵੀ ਜ਼ਿਆਦਾ ਸੀਗੀ। ਪਰ ਇਹਨਾਂ ਦੇ ਥੋੜੇ ਰੂਲ ਆ, ਜੇ ਤਿੰਨ ਜਣਿਆਂ ਨੇ ਰੋਟੀ ਖਾਣੀ ਆ ਤਾਂ ਦੋ ਸਬਜ਼ੀਆਂ ਲੈਣੀਆਂ ਪੈਣੀਆਂ, ਇੱਕ ਹਾਫ ਤੇ ਇੱਕ ਫੁੱਲ। ਐਦਾਂ ਨਹੀਂ ਕਿ ਇੱਕ ਤਿੰਨਾਂ, ਨਹੀਂ ਤਾਂ ਅਸੀਂ ਤਿੰਨਾਂ ਨੇ ਇੱਕ 'ਚ ਵੀ ਖਾ ਲੈਣਾ ਸੀਗਾ, ਭੜਥਾ ਇੰਨਾ ਸੀਗਾ ਤੇ ਸਾਨੂੰ ਇਸ ਕਰਕੇ ਤਿੰਨ ਲੈਣੀ ਹੀ ਪਈ। ਉੱਧਰ ਜਾਣਾ ਆਪਾਂ।
ਆਹ ਕਰਦਾ
ਹਾਂ, ਬਾਕੀ ਹੁਣ ਚਾਹ ਦੀ ਥੋੜੀ ਜਿਹੀ ਤੋੜ ਲੱਗੀ ਹੈ, ਚਾਹ ਲੱਭੀਏ, ਚਾਹ ਛਕੀਏ ਮਾੜੀ ਜੀ।
ਸਵੇਰੇ ਅਸੀਂ ਰੋਟੀ ਲੇਟ ਹੀ ਖਾਵਾਂਗੇ ਯਾਰ।
ਸਵੇਰੇ ਤਾਂ ਲੇਟ ਹੀ ਖਾਵਾਂਗੇ।
ਆਪਣੇ ਨਹੀਂ ਹੈਗੇ।
ਓਏ ਓਏ ਹੜੀ ਓਏ ਓਏ।
ਆਪਣੇ ਹੀ ਬੰਦੇ ਆ। ਲਓ ਵੀ ਰੋਟੀ ਪਾਣੀ ਛਕ ਕੇ ਆ ਗਏ ਆ ਵਾਪਸ। ਆਂਦੇ ਵੇਲੇ ਮੈਂ ਚਾਹ ਰੂਮ ਵਿਖਾਤਾ ਹੋਇਆ, ਠੀਕ ਹੈ।
ਰੂਮ ਖਾਇਆ ਮੈਨੂੰ
ਮੈਂ ਕਿਹਾ
ਠੀਕ ਨਹੀਂ, ਵਾਹਵਾ ਵਧੀਆ ਆ ਯਾਰ, ਉਹਦੇ ਨਾਲੋਂ ਤਾਂ ਵਾਹਵਾ ਵਧੀਆ, ਉਹਦੇ ਨਾਲੋਂ ਵਾਹਵਾ ਮਤਲਬ ਸਾਫ ਸਫਾਈ, ਟਾਈਲਾਂ ਲੱਗੀਆਂ।
ਉਧਰ ਨਾਲੋਂ ਤਾਂ ਬਹੁਤ ਵਧੀਆ। ਉਧਰ ਨਾਲ ਇੱਕ ਵਾਰੀ ਦੁਬਾਰਾ ਦੇਖ ਸਕਦੇ ਹੋ ਤੁਸੀਂ। ਇੱਧਰ ਇੱਕ ਆਪਣੇ ਕਾਲਾ ਆ, ਉੱਪਰ ਇੱਕ ਨੇਪਾਲੀ ਨਿਆਣਾ ਆ ਹਜੇ।
ਹੂੰ, ਉਹਨੇ ਕਾਲਾ ਕਿੱਥੇ ਗਿਆ ਸਾਲਾ ਕਿੱਦਾਂ ਭੈਣ ਚੋ।
ਉਹ ਦੋ ਕਾਲਾ ਪਤਾ ਨਹੀਂ ਘੁੰਮਣ ਫਿਰਨ ਗਿਆ, ਉਹ ਵੀ ਠੀਕ ਹੀ ਆ ਕਾਲਾ ਵੀ। ਕਾਲਾ ਆਪਣਾ ਬਿਸਤਰਾ ਐ ਟਿਕਟੌਕ ਕਰਕੇ ਚਲਾ ਗਿਆ। ਭਾਊ ਸਾਡੇ ਨਾਲ ਦੇ ਕਮਰੇ ਦੇ ਵਿੱਚ ਆ।
ਮੈਂ ਉਤਲੇ ਕਮਰੇ 'ਚ ਗਿਆ।
ਇੱਧਰ ਹਰਵਿੰਦਰ ਭਾਜੀ ਆ ਤੇ ਅਮਿਤ ਆ, ਮੈਂ ਆ ਤੇ ਅਮਨ ਆ। ਥੱਲੇ ਅਮਨ ਦਾ ਬੈੱਡ ਆ, ਉੱਪਰ ਮੈਂ ਸੌਂਗਾ। ਬਾਕੀ ਉਧਰ ਨਾਲੋਂ ਬਹੁਤ ਜ਼ਿਆਦਾ ਵਧੀਆ ਵਾ, ਬਹੁਤ ਜ਼ਿਆਦਾ ਵਧੀਆ। ਵਾਸ਼ਰੂਮ ਐਨ ਸਹੀ ਆ।
ਬਾਥਰੂਮ ਵਿਖਾਏ
ਬਾਥਰੂਮ ਚਲੋ ਕੀ ਦਿਖਾਣਾ, ਹੁਣ ਦੱਸ ਦੱਸ ਹੀ ਦਿੱਤਾ ਵਾ।
ਬੜੇ ਘੈਂਟ
ਉਧਰ ਨਾਲੋਂ ਬਹੁਤ ਸਹੀ, ਬਹੁਤ ਜ਼ਿਆਦਾ ਵਧੀਆ। ਉਧਰ ਉਹਨਾਂ ਨੂੰ ਮੈਂ ਦੱਸ ਨਹੀਂ ਸਕਦਾ, ਐਕਸਪਲੇਨ ਨਹੀਂ ਕਰ ਸਕਦਾ ਜ਼ਿਆਦਾ। ਸਿਸਟਮ ਹਾਲਾਤ ਉਧਰ ਥੋੜਾ ਇੱਧਰ ਦੇ ਸੀ।
ਲੱਲੀਆਂ ਵਾਲੇ ਹਾਰ ਹੀ ਉੱਥੇ।
ਬਾ ਕੱਢ ਲਿਆ ਉਧਰ ਜਿਹੜੇ ਦਿਨ ਕੱਢਣੇ ਸੀ। ਇੱਧਰ ਵੀ ਹਜੇ ਕੋਈ ਪੱਕਾ ਨਹੀਂ ਪਤਾ ਕਿੰਨੇ ਦਿਨ ਸਾਨੂੰ ਰੱਖਣ, ਕਿੰਨੇ ਦਿਨ ਨਹੀਂ। ਇਹ 2-3 ਦਿਨਾਂ ਬਾਅਦ ਪਤਾ ਲੱਗਣਾ ਜਿੱਦਣ।
ਅਸੀਂ ਤਾਂ ਵਾਈਫਾਈ ਲੈਣ ਲੱਗੇ ਸੀਗੇ, ਬਟ ਕਹਿੰਦੇ ਕਿ ਤੁਹਾਡਾ ਪੱਕਾ ਨਹੀਂ ਪਤਾ, ਜੇ ਤੁਹਾਡੀ ਲੋਕੇਸ਼ਨ ਇੱਥੇ ਰਹੀ ਫਿਰ ਤੁਸੀਂ ਇੱਥੇ ਰਹੋਗੇ, ਜੇ ਇੱਥੇ ਨਾ ਰਹੀ ਤਾਂ ਫਿਰ ਤੁਹਾਨੂੰ ਹੋਰ ਕਿਤੇ ਸ਼ਿਫਟ ਕਰਨਗੇ ਜਿੱਥੇ ਵਧੀਆ ਮਤਲਬ ਆਉਣ ਜਾਣ ਤੁਹਾਡਾ ਸੌਖਾ ਹੋ ਸਕੇ।
ਹਾਂ,
ਬਾਕੀ ਵੇਖੋ।
ਡਿਊਟੀ ਤੇ ਹੀ ਪਤਾ ਲੱਗਣਾ, ਜਦੋਂ ਸਾਨੂੰ ਡਿਊਟੀ ਤੇ ਚਾੜੂਗੇ ਫੇਰ ਹੀ ਪਤਾ ਲੱਗੂਗਾ ਕਿ ਅਸੀਂ ਕਿੱਥੇ ਰਹਿਣਾ। ਬਾਕੀ ਏਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ। ਵਲੌਗ ਵਧੀਆ ਲੱਗ ਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਰੇ ਜਣੇ। ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਹੁਣ ਤੁਹਾਨੂੰ ਮਿਲਿਆ ਕੱਲ੍ਹ ਨੂੰ ਅਗਲੇ ਵਲੌਗ 'ਚ। ਰਾਮ ਰਾਮ ਸਾਰਿਆਂ ਨੂੰ। ਬਾਕੀ ਜੇ ਵਲੌਗ ਲੇਟ ਆਇਆ ਤਾਂ ਨੈਟ ਦੀ ਪ੍ਰੋਬਲਮ ਸਮਝਿਓ ਥੋੜੀ ਜਿਹੀ, ਕਿਉਂ ਵਾਈਫਾਈ ਅਸੀਂ ਹਜੇ ਲਿਆ ਨਹੀਂ ਹੈ ਤੇ ਵਾਈਫਾਈ ਥੋੜਾ ਮਹਿੰਗਾ ਆ। ਉੱਧਰ ਸੀਗਾ 10-12 ਰੁਪਏ 10 ਦਿਨ ਦੇ, ਇੱਧਰ 35 ਰੁਪਏ ਦਾ ਮਹੀਨਾ। ਇੱਧਰ ਅਸੀਂ ਤਾਂ ਨਹੀਂ ਹੁਣ ਲਿਆ ਕਿਉਂ ਹਜੇ ਵੀ ਅਸੀਂ ਸ਼ੋਰ ਨਹੀਂ ਕਿ ਇੱਥੇ ਸਾਨੂੰ ਰੱਖੂਗੇ, ਕਿਉਂ ਲੋਕੇਸ਼ਨ ਦੇ ਹਿਸਾਬ ਨਾਲ ਜਿੱਥੇ ਸਾਡੀ ਡਿਊਟੀ ਲੱਗੀ ਉੱਥੇ ਨੇੜੇ ਸਾਨੂੰ ਰੱਖਣਾ ਹੈ ਉਹਨਾਂ ਨੇ, ਤਾਂ ਕਰਕੇ। ਬਾਕੀ ਚਲੋ ਹੁਣ ਵਲੌਗ ਦਾ ਕਰਦੇ ਐਂਡ। ਰਾਮ ਰਾਮ ਸਾਰਿਆਂ ਨੂੰ।